ਅੰਮ੍ਰਿਤਸਰ ਦੇ ਛੇਹਰਟਾ ਅਧੀਨ ਆਉਂਦੇ ਇਲਾਕਾ ਜੰਡਪੀਰ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਪ੍ਰਵਾਸੀ ਵਿਅਕਤੀ ਦੇ ਕਤਲ ਦੀ ਸੂਚਨਾ ਮਿਲ ਗਈ। ਦੱਸਿਆ ਜਾ ਰਿਹਾ ਹੈ ਮ੍ਰਿਤਕ ਪ੍ਰਵਾਸੀ ਦਾ ਨਾਮ ਮੁਹੰਮਦ ਮਜੀਦ ਹੈ ਤੇ ਪਿਛਲੇ ਦੋ ਸਾਲ ਤੋਂ ਜੰਡਪੀਰ ਕਲੋਨੀ ਵਿੱਚ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਸੀ। ਇਸ ਦੌਰਾਨ ਮ੍ਰਿਤਕ ਪਰਿਵਾਰਕ ਮੈਂਬਰਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਭਰਾ ਦਾ ਨਾਮ ਮੁਹੰਮਦ ਮਜੀਦ ਹੈ ਤੇ ਬਿਹਾਰ ਦੇ ਰਹਿਣ ਵਾਲੇ ਹੈ। ਪਿਛਲੇ ਦੋ ਸਾਲ ਤੋਂ ਉਹ ਇਸ ਮਕਾਨ ਵਿੱਚ ਕਿਰਾਏ ਤੇ ਰਹਿੰਦਾ ਸੀ ਤੇ ਮਕਾਨ ਮਾਲਕ ਨਾਲ ਝਗੜੇ ਨੂੰ ਲੈ ਕੇ ਮਕਾਨ ਮਾਲਕ ਨੇ ਉਸ ਦੇ ਭਰਾ ਦਾ ਕਤਲ ਕੀਤਾ।
मेरा सगा भरा था, चाचे के लड़के था, वो जंड पीर के पास रह रहा था।
कौन सा एरिया है? कहाँ पर रहता था वो? अच्छा जी।
उनको मकान मालिक किराए नहीं दे रहा, यानी किराए शायद नहीं दे रहा था, उनके लिए उनको जोरदार हथियार से वार किया था।
क्या?
एमडी मजीद, मोहम्मद मजीद, एमडी मजीद।
कितनी देर से वहाँ रह रहा, यहाँ पर रह रहा था?
अभी दो साल से रह रहा है वहाँ। उसका जो है ना, वो जोरदार हथियार से मारा है। अभी तो ब्लडिंग बहुत ज़्यादा चल रहा है, पता नहीं वो कौन स्थिति में है।
किस किसने मारा?
वो मकान मालिक की साजिश था, किसी से मरवाया हो या अपने खुद मारा हो, कोई वो जो अभी तक पता नहीं चला है कि कमरे किराया नहीं दिया होगा इसीलिए मारा है।
हाँ जी।
वो ये अकेला एक बंदे रहता था मेरा, और बहुत सारे रहता था, लेकिन बिहार की रहता था, लेकिन यूपी के रहता था। वो बेलदारी करता था। वो दो महीने से फ्रैक्चर था, स्टील वो पैर जो है ना फ्रैक्चर था उनकी, वैसे चल रहा था।
ਬਹਰਹਾਲ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਕਤਲ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ।
उनकी वीडियो भी दिखा देते हैं हम। जोरदार हथियार से या तलवार से किया होगा।
ਹਾਂਜੀ, ਸਾਨੂੰ ਹੁਣੇ ਇਤਲਾਹ ਮਿਲੀ ਆ ਕਿ ਇੱਕ ਮੁਹੰਮਦ ਮਾਜਿਦ ਨਾਂ ਦੇ ਵਿਅਕਤੀ ਦਾ ਇੱਥੇ ਕਤਲ ਹੋ ਗਿਆ ਵਾ। ਇਹ ਰੇਲਵੇ ਲਾਈਨਾਂ ਲਾਗੇ ਜੰਡ ਪੀਰ ਲਾਗੇ ਕਿਰਾਏ ਤੇ ਰਹਿੰਦੇ ਸੀ। ਇਹ ਨਾਲ ਦਾ ਸਾਥੀ ਆ, ਜਿਹਦੇ ਬਾਰੇ ਪਤਾ ਲੱਗਾ ਕਿ ਉਹਨੇ ਕੋਈ ਸਿਰ 'ਚ ਭਾਰੀ ਚੀਜ਼ ਮਾਰ ਕੇ ਉਹਦਾ ਮਰਡਰ ਕਰ ਦਿੱਤਾ ਵਾ। ਅਸੀਂ ਮੌਕੇ ਤੇ ਪਹੁੰਚੇ ਆ। ਸਾਡੀ ਫੋਰੈਂਸਿਕ ਟੀਮ ਜਿਹੜੀ ਅੰਦਰ ਨਮੂਨੇ ਸਬੂਤ ਇਕੱਠੇ ਕਰ ਰਹੀ ਹੈ। ਦੋਸ਼ੀ ਜਿਹੜਾ ਇੱਕ ਪਕੜ ਲਿਆ ਵਾ, ਅੱਗੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਆ। ਜੋ ਵੀ ਅਜੇ ਦੋਸ਼ੀ ਪਾਇਆ ਉਹਦੇ ਖਿਲਾਫ ਸਖਤ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ। ਇਹ ਤਾਂ ਡਾਕਟਰ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ ਕਿ ਕਿਹੜੇ ਵੈਪਨ ਨਾਲ ਅ, ਵਾਰ ਕੀਤਾ ਗਿਆ।
ਅੰਮ੍ਰਿਤਸਰ ਦੇ ਛੇਹਰਟਾ ਅਧੀਨ ਆਉਂਦੇ ਇਲਾਕਾ ਜੰਡਪੀਰ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਪ੍ਰਵਾਸੀ ਵਿਅਕਤੀ ਦੇ ਕਤਲ ਦੀ ਸੂਚਨਾ ਮਿਲ ਗਈ। ਦੱਸਿਆ ਜਾ ਰਿਹਾ ਹੈ ਮ੍ਰਿਤਕ ਪ੍ਰਵਾਸੀ ਦਾ ਨਾਮ ਮੁਹੰਮਦ ਮਜੀਦ ਹੈ ਤੇ ਪਿਛਲੇ ਦੋ ਸਾਲ ਤੋਂ ਜੰਡਪੀਰ ਕਲੋਨੀ ਵਿੱਚ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਸੀ। ਇਸ ਦੌਰਾਨ ਮ੍ਰਿਤਕ ਪਰਿਵਾਰਕ ਮੈਂਬਰਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਭਰਾ ਦਾ ਨਾਮ ਮੁਹੰਮਦ ਮਜੀਦ ਹੈ ਤੇ ਬਿਹਾਰ ਦੇ ਰਹਿਣ ਵਾਲੇ ਹੈ। ਪਿਛਲੇ ਦੋ ਸਾਲ ਤੋਂ ਉਹ ਇਸ ਮਕਾਨ ਵਿੱਚ ਕਿਰਾਏ ਤੇ ਰਹਿੰਦਾ ਸੀ ਤੇ ਮਕਾਨ ਮਾਲਕ ਨਾਲ ਝਗੜੇ ਨੂੰ ਲੈ ਕੇ ਮਕਾਨ ਮਾਲਕ ਨੇ ਉਸ ਦੇ ਭਰਾ ਦਾ ਕਤਲ ਕੀਤਾ।
मेरा सगा भरा था, चाचे के लड़के था, वो जंड पीर के पास रह रहा था।
कौन सा एरिया है? कहाँ पर रहता था वो? अच्छा जी।
उनको मकान मालिक किराए नहीं दे रहा, यानी किराए शायद नहीं दे रहा था, उनके लिए उनको जोरदार हथियार से वार किया था।
क्या?
एमडी मजीद, मोहम्मद मजीद, एमडी मजीद।
कितनी देर से वहाँ रह रहा, यहाँ पर रह रहा था?
अभी दो साल से रह रहा है वहाँ। उसका जो है ना, वो जोरदार हथियार से मारा है। अभी तो ब्लडिंग बहुत ज़्यादा चल रहा है, पता नहीं वो कौन स्थिति में है।
किस किसने मारा?
वो मकान मालिक की साजिश था, किसी से मरवाया हो या आपने खुद मारा हो, कोई वो जो अभी तक पता नहीं चला है कि कमरे किराया नहीं दिया होगा, इसीलिए मारा है।
हाँ जी।
वो ये अकेला एक बंदे रहता था मेरा, और बहुत सारे रहता था, लेकिन बिहार की रहता था, लेकिन यूपी के रहता था। वो बेलदारी करता था। वो दो महीने से फ्रैक्चर था, स्टील वो पैर जो है ना फ्रैक्चर था उनकी, वैसे चल रहा था। उनकी वीडियो भी दिखा देते हैं हम। जोरदार हथियार से या तलवार से किया होगा।
ਹਾਂਜੀ, ਸਾਨੂੰ ਹੁਣੇ ਇਤਲਾਹ ਮਿਲੀ ਆ ਕਿ ਇੱਕ ਮੁਹੰਮਦ ਮਾਜਿਦ ਨਾਂ ਦੇ ਵਿਅਕਤੀ ਦਾ ਇੱਥੇ ਕਤਲ ਹੋ ਗਿਆ ਵਾ। ਇਹ ਰੇਲਵੇ ਲਾਈਨਾਂ ਲਾਗੇ ਜੰਡ ਪੀਰ ਲਾਗੇ ਕਿਰਾਏ ਤੇ ਰਹਿੰਦੇ ਸੀ। ਇਹ ਨਾਲ ਦਾ ਸਾਥੀ ਆ, ਜਿਹਦੇ ਬਾਰੇ ਪਤਾ ਲੱਗਾ ਕਿ ਉਹਨੇ ਕੋਈ ਸਿਰ 'ਚ ਭਾਰੀ ਚੀਜ਼ ਮਾਰ ਕੇ ਉਹਦਾ ਮਰਡਰ ਕਰ ਦਿੱਤਾ ਵਾ। ਅਸੀਂ ਮੌਕੇ ਤੇ ਪਹੁੰਚੇ ਆ। ਸਾਡੀ ਫੋਰੈਂਸਿਕ ਟੀਮ ਜਿਹੜੀ ਅੰਦਰ ਨਮੂਨੇ ਸਬੂਤ ਇਕੱਠੇ ਕਰ ਰਹੀ ਹੈ। ਦੋਸ਼ੀ ਜਿਹੜਾ ਇੱਕ ਪਕੜ ਲਿਆ ਵਾ, ਅੱਗੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਆ। ਜੋ ਵੀ ਦੋਸ਼ੀ ਪਾਇਆ, ਉਹਦੇ ਖਿਲਾਫ ਸਖਤ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ। ਇਹ ਤਾਂ ਡਾਕਟਰ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ ਕਿ ਕਿਹੜੇ ਵੈਪਨ ਨਾਲ ਅ, ਵਾਰ ਕੀਤਾ ਗਿਆ।